ਜੀ ਕੀ ਫਤਿਹ। ਸਵੇਰ ਦੇ ਚਾਰ ਵਜੇ ਆ, ਪ੍ਰਸ਼ਾਸਨ ਇੱਥੇ ਜਿਹੜਾ ਸੀਗਾ ਬੁਰਜ ਟਹਿਲ ਦਾਸ ਤੋਂ ਅਸੀਂ ਗੱਲ ਕਰ ਰਹੇ ਹਾਂ, ਸੱਤ ਸਤਲੁਜ ਦੇ ਕੰਢੇ ਤੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਇੱਥੇ ਲਗਭਗ ਸਾਡੇ ਰਾਤ ਨੇ ਜਿਹੜੀ ਆ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇੱਕ ਖੇਤ ਤੋਂ ਡੇਢ ਖੇਤ ਤੱਕ ਦਾ ਜਿਹੜਾ ਸਾਡਾ ਬੰਨ੍ਹ ਹੈ, ਉਹ ਸਾਰਾ ਹੀ ਢਹਿ ਗਿਆ। ਸਾਡੇ ਕੋਲ ਪ੍ਰਸ਼ਾਸਨ ਦਾ ਥੱਲੇ ਤੋਂ ਲੈ ਕੇ ਵਿਚਾਲੇ ਤੱਕ ਤਾਂ ਛੱਡੋ, ਉੱਪਰ ਵਾਲਾ ਤਾਂ ਛੱਡੋ, ਥੱਲੇ ਤੋਂ ਵੀ ਕੋਈ ਬੰਦਾ ਨਹੀਂ ਹੈ। ਜਿਹੜੇ ਪ੍ਰਸ਼ਾਸਨ ਦੇ ਸਾਡੇ ਕੋਲ ਤਿੰਨ ਚਾਰ ਇੱਥੇ ਬੰਦੇ ਸੀਗੇ, ਉਹਨਾਂ ਨਾਲ ਅਸੀਂ ਗੱਲ ਕੀਤੀ, ਕੁਝ ਬੰਦੇ ਹੈਗੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਉੱਪਰ ਫੋਨ ਕਰ ਰਹੇ ਹਾਂ, ਸਾਡਾ ਕੋਈ ਫੋਨ ਨਹੀਂ ਚੱਕ ਰਿਹਾ। ਨਾ ਸਾਨੂੰ ਕੱਲ ਸਾਨੂੰ ਥੋੜਾ ਜਿਹਾ ਯਕੀਨ ਹੋਇਆ ਸੀ ਕਿ ਪ੍ਰਸ਼ਾਸਨ ਸਾਡੇ ਨਾਲ ਪੰਜਾਹ ਪਰਸੈਂਟ ਤੱਕ ਖੜ ਗਿਆ, ਪਰ ਹੁਣ ਰਾਤ ਦੇ ਜਦੋਂ ਦਸ ਵਜੇ, ਦਸ ਵਜੇ ਤੋਂ ਬਾਅਦ ਨੁਕਸਾਨ ਹੋਣਾ ਸ਼ੁਰੂ ਹੋਇਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡਾ ਫੋਨ ਨਹੀਂ ਚੱਕਿਆ। ਜਿਹੜੇ ਇਹਨਾਂ ਦੇ ਅਧਿਕਾਰੀ, ਉਹ ਉਹਨਾਂ ਦਾ ਵੀ ਫੋਨ ਕੋਈ ਨਹੀਂ ਚੱਕ ਰਿਹਾ। ਸਾਨੂੰ ਇਸ ਵੇਲੇ ਬੁਰਜ ਟਹਿਲ ਦਾਸ ਦੇ ਵਾਸੀਆਂ ਨੂੰ ਜਾਂ ਆਲੇ ਦੁਆਲੇ ਦੇ ਪਿੰਡਾਂ ਨੂੰ ਪ੍ਰਸ਼ਾਸਨ ਨੇ ਰੱਬ ਆਸਰੇ ਛੱਡਿਆ ਹੋਇਆ। ਇਹ ਹੁਣ ਸਾਡੀ ਕਿਸਮਤ ਆ ਕਿ ਸਾਨੂੰ ਪ੍ਰਮਾਤਮਾ ਮਾਰਦਾ ਜਾਂ ਬਚਾਉਂਦਾ, ਪਰ ਪ੍ਰਸ਼ਾਸਨ ਨੇ ਸਾਨੂੰ ਇੱਕ ਕਿਸਮ ਦਾ ਮਾਰ ਕੇ ਛੱਡ ਦਿੱਤਾ। ਇਸ ਕਰਕੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਕਿ ਮਿੱਟੀ ਦੀਆਂ ਟਰਾਲੀਆਂ ਵੱਧ ਤੋਂ ਵੱਧ ਬੋਰਿਆਂ ਦੇ ਵਿੱਚ ਭਰ ਕੇ ਪਿੰਡ ਬੁਰਜ ਟਹਿਲ ਦਾਸ ਤੱਕ ਜਿੰਨੀ ਛੇਤੀ ਹੋ ਸਕਦਾ ਪਹੁੰਚਾਈਆਂ ਜਾਣ ਔਰ ਸਭ ਤੋਂ ਵੱਧ ਤੋਂ ਵੱਧ ਸਾਡੇ ਕੋਲ ਸੇਵਾਦਾਰ ਪਹੁੰਚਣੇ ਸ਼ੁਰੂ ਹੋ ਜਾਣ, ਤਾਂ ਅਸੀਂ ਬਚ ਸਕਦੇ ਹਾਂ। ਪ੍ਰਸ਼ਾਸਨ ਵੱਲੋਂ ਹੱਥ ਖੜੇ ਆ ਬਿਲਕੁਲ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਦੇ ਪਿੰਡ ਜਾਂ ਹੋਰ ਵੀ ਦੂਰ ਨੇੜੇ ਦੇ ਪਿੰਡ, ਜਿੱਥੇ ਵੀ ਕਿਸੇ ਦੇ ਦਿਲ ਦੇ ਵਿੱਚ।